ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਜੀ ਆਪਣੇ ਨਵੇਂ ਬਲੌਗ 'ਚ। PAU ਮੇਲੇ 'ਚ ਪਹੁੰਚੇ ਆ ਜੀ। ਪਹੁੰਚੇ ਆ ਜੀ ਆਪਾਂ ਪਸ਼ੂਆਂ ਵਾਲੀ ਸਾਈਡ ਤੇ। ਪਸ਼ੂਆਂ ਸੰਬੰਧੀ ਲੈਂਦੇ ਆ ਜਾਣਕਾਰੀ, ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਆ ਮੇਲਾ ਜੀ।
ਇੱਥੋਂ ਦਾ ਦ੍ਰਿਸ਼ ਪਸ਼ੂ ਪਾਲਕ ਦਾ ਸੀ। Guru Angad Dev Ji Veterinary Animal Science University Ludhiana, 14-15 March ਦਾ ਮੇਲਾ ਜੀ 2024। ਇੱਥੇ ਸਾਰੀਆਂ ਸਟਾਲਾਂ ਤੁਹਾਨੂੰ।
ਜਾਂ ਚਿੜੀਆਂ ਜਾਂ ਤੋਤੇ, ਇਹਨਾਂ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਕੀਟਾਣੂ ਹੁੰਦੇ ਆ।
ਸਾਰੀਆਂ ਦਵਾਈਆਂ ਦੀ ਦੁਕਾਨਾਂ ਹੀ ਨੇ ਜੀ ਇੱਥੇ, ਕਿਉਂਕਿ ਇਕੱਲਾ ਇਹ ਪਸ਼ੂਆਂ ਵਾਸਤੇ, ਪਸ਼ੂਆਂ ਦੀ ਮੇਲਾ ਇੱਧਰਲੀ ਸਾਈਡ ਤੇ। ਤੁਹਾਨੂੰ ਸਾਰੀਆਂ ਸਟਾਲਾਂ ਘੁੰਮ ਫਿਰ ਕੇ ਦਿਖਾਉਣੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਪ੍ਰੋਬਲਿਸ ਇੰਡੀਆ ਹੈਲਥ ਕੇਅਰ ਵਾਲੇ ਆ ਗਏ ਇੱਧਰ, ਇਹ ਦਵਾਈਆਂ ਹੀ ਨੇ ਜੀ ਆਪਣੇ ਇਹਨਾਂ ਦੇ, ਮਤਲਬ ਫੀਡ ਦੇ ਬਾਰੇ ਆ ਗਏ ਇੱਧਰ ਮੁਸਕਾਨ ਫੀਡ ਵਾਲੇ। ਚਿੱਚੜਾਂ ਵਾਸਤੇ ਕਰੇ ਸਫਾਇਆ ਦਵਾਈ ਆ ਗਈ ਇੱਧਰ ਜੀ। ਇਹ ਜਗਮੋਹਨ ਇੰਡਸਟਰੀ, ਇਹ ਸਿਰਫ ਇੱਥੇ ਪਸ਼ੂਆਂ ਦੀ ਦਵਾਈ ਮਿਲ ਰਹੀ ਹੈ ਜੀ, ਕਿਉਂਕਿ ਇੱਧਰ ਸਿਰਫ ਇੱਕ ਅਲੱਗ ਤੋਂ ਬਣਾਇਆ ਹੋਇਆ ਪਸ਼ੂਆਂ ਦਾ ਮੇਲਾ। ਬੈਫਕਰੋ ਐਚ ਦਵਾਈ। ਬਾਕੀ ਸਾਰੇ ਭਰਾ ਦੇਖੋ, ਨਵੀਂ ਤੋਂ ਨਵੀਂ ਦਵਾਈ ਆਉਂਦੀ ਹੈ ਜੀ। ਹਰੇਕ ਦਵਾਈ ਮਤਲਬ ਇੱਥੇ ਨਵੀਂ ਆਉਂਦੀ ਹੈ, ਜਿਹੜਾ ਮਰਜ਼ੀ ਨਵਾਂ ਬ੍ਰਾਂਡ ਆਉਂਦਾ ਪਸ਼ੂਆਂ ਵਾਸਤੇ। ਕਾਰਗਿਲ ਵਾਲੇ ਹੋਣ ਚਾਹੇ ਇਹ ਤਾਰਾ ਫੀਡ ਵਾਲੇ ਹੋਣ, ਇਹਦੇ ਸਾਰੇ ਹੀ ਇੱਥੇ ਲਗਭਗ ਸਾਰੇ ਆਉਂਦੇ ਆ। ਉਹ ਕਾਰਗਿਲ ਵਾਲੇ ਆ ਗਏ, ਹਿਮਾਲਿਆ ਦੇ ਆ ਗਏ, ਜਿਹੜੇ ਕੁੱਤਿਆਂ ਵਾਲੇ ਫੀਡ ਫੂਡ ਆ ਸਾਰੇ। ਸਾਰੀਆਂ ਹੀ ਦਵਾਈਆਂ ਹੀ ਨੇ। ਕੈਲਸ਼ੀਅਮ ਲੈਣੀ ਆ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪਸ਼ੂਆਂ ਵਾਸਤੇ। ਕਾਸਾ ਫੀਡ। ਤੇ ਆਹ ਆ ਗਈਆਂ ਜੀ ਇਹਨਾਂ ਦੀਆਂ ਕੇਨੀਆਂ, ਮਨ ਮਸ਼ੀਨਾਂ ਦੁੱਧ ਚਵਾਈ ਵਾਲੀਆਂ, ਮਨ ਵੱਡੀ ਛੋਟੀ ਜਿੰਨੀ ਮਰਜ਼ੀ ਲੈ ਸਕਦੇ ਆ ਕੇਨੀ, ਮਿਲਕਿੰਗ ਮਸ਼ੀਨਜ਼।
ਆ ਗਈ ਹਰੇ ਚਾਰੇ ਵਾਸਤੇ ਇਹਨਾਂ ਦੇ ਨਿਊਟਰੀਜ਼, ਮਤਲਬ ਜਿਵੇਂ ਅਲੱਗ-ਅਲੱਗ ਤੋਂ ਜਿਵੇਂ ਪਸ਼ੂ ਨੂੰ ਮਿਲਣੇ ਚਾਹੀਦੇ ਆਗੇ, ਉੱਦਾਂ ਦੇ ਸਾਰੇ ਅਚਾਰ ਵਾਸਤੇ। ਇੱਕ ਦੇਸੀ ਆਉਂਦੀ, ਉਹ ਬੀਜੀ ਦੀ, ਉਹ ਭੈਣ ਚੋਦ ਛੇਤੀ ਨਹੀਂ। ਮੈਂ ਕਿਹਾ ਸਾਲੀ ਦੋ ਤਾਂ ਲਵੇ ਚੱਜ ਨਾਲ।
ਫੁੱਟ ਲੈ ਜਾਂਦੀ ਹੈ ਜੀ।
बहुत बढ़िया रिजल्ट है इसका।
ਬਰੋਨੀ ਮਿਠਾਸ ਜ਼ਿਆਦਾ ਭਰਦੀ ਹੈ ਜੀ। ਜਿਵੇਂ ਗੰਨੇ ਦੇ ਵਿੱਚ ਆਮ ਤੌਰ ਤੇ 22% ਹੁੰਦੀ ਆ, 90 ਦਿਨ ਦੀ ਜਾ ਕੇ ਬਣਦੀ ਹੈ, ਇਹ 16% ਬਣ ਜਾਂਦੀ ਹੈਗੀ ਮਿਠਾਸ ਦੀ।
इसमें 16% ब्रिक्स ਹੁੰਦੀ ਹੈ।
ਪਸ਼ੂ ਖਾਂਦਾ ਵੀ ਪੂਰੇ ਸ਼ੌਂਕ ਨਾਲ ਆ, ਛੱਡਦਾ ਵੀ ਨਹੀਂ।
ਜਵਾਰ ਆ ਜੀ ਇਹ।
हाँ जी, मेगा स्वीट ज्वार है जो सिंगल कटिंग ਦਿੰਦੀ ਹੈ।
ਤੇ 2 ਕਿਲੋ ਕਿਲੋ ਜੀ?
1 ਕਿਲੋ ਦੀ ਪੈਕਿੰਗ।
ਕਿਲੋ ਦੀ ਪੈਕਿੰਗ ਆ ਵੀਰੇ, ਕਨਾਲ ਦੀ ਆ।
ਠੀਕ ਹੈ, ਠੀਕ ਹੈ। ਜਿਹੜੀ ਆਹ ਮੱਕੀ ਕਹਿਣਾ ਵੀਰੇ, ਆਹ 92 93 ਵਾਲੀ ਯਾਰ, ਕਿੰਨਾ 80 85 ਦਿਨਾਂ ਦੀ ਹੋ ਜਾਂਦੀ ਹੈ ਇਹ? ਕੀ ਰੇਟ ਰੂਟ ਆ ਯਾਰ, ਪੁੱਛੀ ਮਾੜਾ ਜਿਹਾ।
ਇਹ ਮੱਕੀ ਆ ਵੀਰੇ, ਮੱਕੀ ਦਾ ਅਚਾਰ ਪਾਇਆ ਹੋਇਆ ਜੀ ਇਹ।
ਤੇ ਚਾਰ ਤਾਂ ਵੀਰੇ ਪਾਇਆ ਹੋਇਆ, ਕਿੰਨੇ ਟਾਈਮ 'ਚ ਤਿਆਰ ਹੁੰਦੀ ਇਹ ਵੀ 92 92 93 ਵੀ ਆ?
80 ਤੋਂ 85 ਦਿਨ ਲੈ ਜਾਂਦੇ
ਕੀ ਰੇਂਜ ਇਹਦਾ?
3 किलो की पैकिंग में 3 किलो कनाल ਮਿਲਦੀ ਹੈ ਜੀ।
ਇਹ ਲਾਸਟ ਈਅਰ ਮੇਰੇ ਖਿਆਲ ਚ 12 ਤੋਂ 1400 ਦੇ ਗੇਟ ਦੇ ਵਿੱਚ ਸੀਗੀ ਕੁਝ ਥੈਲੀ ਇਹ। ਮੈਨੂੰ ਐਗਜ਼ੈਕਟ ਰੇਟ ਨਹੀਂ ਪਤਾ ਪਿਛਲੇ ਸਾਲ, ਕਿਉਂਕਿ ਮੇਰੇ ਏਰੀਆ 'ਚ ਵਿਕੀ ਨਹੀਂ ਸੀਗੀ ਉਹ ਜਿੰਨੀ ਮਾਨਸਾ ਸਾਈਡ ਵਿਕੀ ਸੀ, ਉਹਨਾਂ ਨੂੰ ਜ਼ਿਆਦਾ ਰੇਟ ਦਾ ਪਤਾ।
ਅੱਛਾ, ਇਹ ਮਿਲ ਜਾਣੀ ਆ ਆਪਣੇ ਕੋਲ ਕਿ ਨਹੀਂ?
ਹਾਂ, ਮਿਲ ਜੂਗੀ, ਮਿਲ ਜੂਗੀ ਜੀ। ਇਸ ਟਾਈਮ ਪ੍ਰੈਜ਼ੈਂਟ ਨਹੀਂ ਹੋਊਗੀ, ਤੁਹਾਨੂੰ ਦੁਕਾਨਾਂ ਤੋਂ ਮਿਲ ਜੂਗੀ।
ਅੱਛਾ ਅੱਛਾ ਅੱਛਾ, ਠੀਕ ਹੈ ਵੀਰ ਜੀ, ਓਕੇ। ਆਇਆ ਜੇ ਹਰੇ ਚਾਰੇ ਵਾਸਤੇ ਦਵਾਈਆਂ A to Z, ਮਤਲਬ ਆ ਅੱਗੇ ਦੇ ਫੁਹਾਰੇ ਇਹਨਾਂ ਦੇ ਸਿਸਟਮ ਜਿਹੜਾ ਡੰਗਰਾਂ ਤੇ ਲੱਗਦਾ
ਤਿੰਨ ਫੋਰ ਇੱਕ ਜਗ੍ਹਾ ਹੁਣ ਮਸ਼ੀਨ ਤੇ ਕੀ ਹੋਵੇ ਫੋਰ।
ਫੁਹਾਰਾ ਸਿਸਟਮ ਵਾਲਾ ਸਾਰਾ, ਜੇ ਡੰਗਰਾਂ ਤੇ ਲਵਾਉਣਾ ਆਪਾਂ ਪਸ਼ੂਆਂ ਤੇ ਫੁਹਾਰਾ ਸਿਸਟਮ, ਉਹ ਆਪਾਂ ਲਵਾ ਸਕਦੇ ਹਾਂ। ਸੇਵਾ ਫੀਲਡਾਂ ਦੇ ਆ ਗਏ ਜੀ ਇੱਧਰ ਅੱਗੇ ਸੈਂਟਰ ਅਸੀਸ ਵਾਲਿਆਂ ਦੇ ਆ ਗਏ। ਅਸੀਸ ਦੀ ਮਸ਼ਹੂਰੀ ਜੀ ਖਾਸੀ ਹੁੰਦੀ ਆ, ਫੀਡ ਵੀ ਤਿਆਰ ਕਰਦੇ ਆ ਤੇ ਹੋਰ ਵੀ ਪ੍ਰੋਟੀਨ ਪਸ਼ੂਆਂ ਦਾ। ਇਸ ਤੋਂ ਬਾਅਦ ਆ ਗਏ ਕਾਰਗਿਲ। ਕਾਰਗਿਲ ਦਾ ਬ੍ਰਾਂਡ ਤੁਸੀਂ ਜਾਣਦੇ ਹੋ ਸਾਰੇ, ਵਧੀਆ ਹੁੰਦਾ ਇਹਦਾ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਵੀਰੇ, ਕੀ ਹਾਲ ਆ ਜੀ?
ਵਧੀਆ ਵੀਰੇ, ਵਧੀਆ।
ਵਧੀਆ।
ਕੀ ਰੇਟ ਚੱਲਦਾ ਵੀਰੇ ਫੀਡ ਦਾ ਆਪਣੀ ਦਾ, ਕਾਰਗਿਲ ਦਾ?
ਕਿਹੜੀ ਦਾ ਜੀ?
8000।
16 10।
16 10।
ਹਾਂਜੀ।
ਤੇ ਇਹ ਕਿ ਮੱਝਾਂ ਵਾਸਤੇ ਹੁੰਦੀ ਹੈ ਕਿ ਬਾਈਆਂ ਬਾਈ ਵਾਸਤੇ ਇਹ?
ਇਹ ਬਾਈ ਦੇਖ, ਮੱਝਾਂ ਗਾਵਾਂ ਦੋਨਾਂ ਨੂੰ ਪੈ ਜਾਂਦੀ ਆ।
8000।
8000 ਬਾਈ, ਕੋਈ ਚੱਕਰ ਨਹੀਂ, ਪਰ 10,000 ਵੀ ਆਉਂਦੀ ਆ ਵੀਰੇ।
ਇਹ 10,000 ਵੀ ਆਉਂਦੀ ਆ ਆਪਣੀ? ਇਹ ਕਾਹਦੇ ਵਾਸਤੇ, ਕਿਹਨਾਂ ਵਾਸਤੇ ਵੀ ਪਸ਼ੂ ਆਵੇ?
10,000। ਆ ਦੇਖ ਬਾਈ, ਆ ਵੀ ਬਣਾ ਲਾ ਵਿੱਚੇ ਵੀਡੀਓ ਬਾਈ, ਸਾਰੇ ਵਾਰੀ ਦੱਸ ਦਿੰਦੇ ਆ ਜੇ ਦੇਖਣਾ ਤਾਂ।
ਹਾਂਜੀ, ਮਾੜਾ ਜਿਹਾ ਦੱਸਿਓ ਚਾਰਟ, ਕੀ ਗੱਲਬਾਤ ਆ।
ਆਹ ਸੁਪਰ ਕਾਫ ਆ ਜੀ ਆਪਣੀ।
ਅੱਛਾ ਅੱਛਾ।
3 ਦਿਨ ਤੋਂ 3 ਮਹੀਨਿਆਂ ਤੱਕ ਪੈਂਦੀ ਹੈ ਜੀ।
ਠੀਕ ਹੈ ਵੀਰੇ।
ਪਸ਼ੂ ਜਿੰਨੀ ਖਾਂਦਾ, ਇੱਕ ਭਾਂਡੇ 'ਚ ਫੀਡ, ਇੱਕ ਭਾਂਡੇ 'ਚ ਪਾਣੀ ਤਿਆਰ ਰਵੇ।
ਹਾਂ, ਠੀਕ ਹੈ, ਠੀਕ ਹੈ।
ਪਹਿਲੇ 50 ਦਿਨ ਤੂੜੀ ਪੱਠਾ ਨਹੀਂ ਪਾਉਣਾ, ਜਿੰਨਾ ਪਸ਼ੂ ਖਾਂਦਾ ਉਸ ਹਿਸਾਬ ਨਾਲ ਹੋਰ ਪਾ।
ਠੀਕ ਹੈ ਵੀਰੇ, ਠੀਕ ਹੈ।
ਉਦੋਂ ਬਾਅਦ ਕਾਫ ਗਰੋਰ ਆ ਗਈ।
ਠੀਕ ਹੈ ਵੀਰੇ।
2 ਨੰਬਰ ਵੀਰੇ, ਪਸ਼ੂ ਦੇ ਮੰਨ ਲਓ ਹੱਡੀਆਂ ਦੀ ਮਜ਼ਬੂਤੀ ਲਈ ਜ਼ਿਆਦਾ ਕੰਮ ਕਰਦੀ ਹੈ।
ਠੀਕ ਹੈ, ਠੀਕ ਹੈ।
3-4 ਮਹੀਨਿਆਂ ਤੋਂ ਲੈ ਕੇ 8 ਕੁ ਤੱਕ ਪਾ ਲਓ ਤੁਸੀਂ।
ਠੀਕ ਹੈ ਵੀਰੇ।
ਤੇ ਤੀਜੇ ਨੰਬਰ ਤੇ ਡੈਰੀ ਪ੍ਰੋਟੀਨ ਆ ਗਈ। ਕਈ ਫਾਰਮਰ ਪਹਿਲੀ ਦੂਜੀ ਪਾ ਕੇ ਸਿੱਧੀ ਚੌਥੀ ਤੇ ਪਹੁੰਚ ਜਾਂਦੇ, ਤੀਜੀ ਮਿਸ ਕਰਦੇ ਆ।
ਠੀਕ ਹੈ।
ਜਿਹਨੇ ਕੱਦ ਭਾਰ ਵਧਾਉਣਾ, ਉਹ ਆਹ ਫੀਡ ਆ।
ਠੀਕ ਹੈ।
ਇਹ ਵਧੀਆ ਆਪਾਂ ਨੂੰ ਰਿਜ਼ਲਟ ਕੱਦ ਭਾਰ ਤੇ ਦਿੰਦੀ।
ਇਹ ਕਿਆ ਨੰਬਰ ਆਉਂਦੀ ਹੈ ਵੀਰੇ ਇਹ ਤੀਜੇ ਨੰਬਰ ਤੇ?
ਇਹ ਡੈਰੀ ਪ੍ਰੋਟੀਨ ਸਪਲੀਮੈਂਟ ਆ ਜੀ, ਨਾਮ ਨੇ ਨੰਬਰ ਨਹੀਂ, ਆਪਾਂ ਡੈਰੀ ਪ੍ਰੋਟੀਨ ਕਹਿੰਦੇ।
ਅੱਛਾ, ਡਾਇਰੀ, ਠੀਕ ਹੈ। ਠੀਕ ਆ ਬਈ।
ਉਦੋਂ ਬਾਅਦ ਪਸ਼ੂ ਦਾ ਕੱਦ ਭਾਰ ਬਾਹਰੋਂ ਤਿਆਰ ਹੋ ਗਿਆ, ਬੱਚੇਦਾਨੀ ਦੇ ਕੰਮ ਕਰਨ ਲਈ ਆਪਣੀ ਹਿੱਪ ਡਰਾਈ ਆ ਗਈ।
ਠੀਕ ਹੈ, ਠੀਕ ਹੈ। ਹਾਂ,
ਇਹ ਫਿਰ ਆ 4 ਨੰਬਰ ਕਹਿੰਦੀ ਸੂਣ ਤੋਂ ਮਹੀਨਾ ਪਹਿਲਾਂ ਤੱਕ ਹੀ ਆ ਪੈਣੀ।
ਠੀਕ ਹੈ। ਠੀਕ ਹੈ ਬਈ, ਸੂਣ ਤੋਂ ਪਹਿਲਾਂ ਪਹਿਲਾਂ ਪਾਉਣੇ ਚਾਹੀਦਾ ਆਪਾਂ ਨੂੰ।
ਬਸ ਜਦੋਂ ਕੱਦ ਭਾਰ ਪੂਰਾ ਹੋ ਗਿਆ, ਉਦੋਂ ਸ਼ੁਰੂ ਹੋ ਜਾਣੀ ਹੈ, ਮਹੀਨਾ ਪਹਿਲਾਂ ਤੱਕ ਪੈਣੀ।
ਠੀਕ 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 ਹੈ ਵੀਰੇ। Okay okay.
ਉਦੋਂ ਬਾਅਦ ਆ ਗਈ ਟ੍ਰਾਂਜੀਸ਼ਨ ਮਿਕਸ, ਪਹਿਲਣ ਵਾਲੇ ਕੇਸ ਚੱਲਦਾ, ਜਦੋਂ ਮਹੀਨਾ ਰਹਿ ਗਿਆ ਆਹ ਪੈਣੀ।
ਠੀਕ ਹੈ। ਹਾਂਜੀ। Okay okay.
ਜਿਹੜਾ ਪਸ਼ੂ ਇੱਕ ਵਾਰੀ ਦੁੱਧੋਂ ਹਟ ਗਿਆ ਚਾਹੇ, ਉਹਨੂੰ ਆਪਾਂ 2 ਮਹੀਨੇ ਜਦੋਂ ਪਹਿਲਾਂ ਛੱਡਦੇ ਹਾਂ, ਚਾਹੇ ਟ੍ਰਾਂਜੀਸ਼ਨ ਪਲੱਸ ਪਾ ਲਓ ਸੂਣ ਤੋਂ 10 ਦਿਨ ਬਾਅਦ ਤੱਕ, ਜਾਂ ਦੂਜਾ ਕੋਰਸ ਆ ਹਟੇ ਤੋਂ ਬਾਅਦ ਪਹਿਲਾਂ ਹਿੱਪ ਡਰਾਈ, ਫਿਰ ਮਹੀਨਾ ਰਹਿਣ ਤੇ ਟ੍ਰਾਂਜੀਸ਼ਨ ਮਿਕਸ।
ਹਾਂਜੀ ਹਾਂਜੀ ਹਾਂ। ਠੀਕ ਹੈ। ਓਕੇ। ਠੀਕ ਹੈ। ਟ੍ਰਾਂਜੈਕਸ਼ਨ ਪਾ ਸਕਦੇ।
ਠੀਕ ਹੈ ਜੀ।
ਠੀਕ ਹੈ।
ਉਦੋਂ ਬਾਅਦ ਦੁੱਧ ਵਾਲੀਆਂ 8000 ਆ, ਮੰਨ ਲਓ 25 ਲੀਟਰ ਤੱਕ ਵਾਲੀਆਂ ਗਾਵਾਂ ਨੂੰ ਪੈਂਦੀ ਆ।
ਦੁੱਧ ਨਹੀਂ, ਠੀਕ ਹੈ। ਠੀਕ ਹੈ।
ਜੇ ਮੱਝਾਂ ਦੇ ਵਿੱਚ ਦੜੇ ਤੇ ਦੁੱਧ ਜਾਂਦਾ ਤਾਂ ਆਹੀ ਵਰ ਸਕਦੇ।
ਠੀਕ ਹੈ।
ਜੇ ਘਰ ਦਾ ਦਾਣਾ ਪਾਉਣਾ ਤੁਸੀਂ ਮੱਝਾਂ ਨੂੰ ਨਾਲ, ਤਾਂ ਵੀ ਆ ਪਾ ਸਕਦੇ ਹੋ।
ਠੀਕ ਹੈ, ਠੀਕ ਹੈ। ਹਾਂ ਹਾਂ।
ਜੇ ਕੱਲੀ ਮੱਝਾਂ ਵਾਲੀ ਫੀਡ ਦੀ ਗੱਲ ਕਰੀਏ, ਇਹ 4000 ਨੰਬਰ ਹੈ।
ਠੀਕ ਹੈ। ਠੀਕ ਹੈ।
ਬਫਜਨ 4000 ਦੁੱਧ ਫੈਟ ਤੇ ਦੋਨਾਂ ਤੇ ਕੰਮ ਕਰੂਗਾ।
ਠੀਕ ਹੈ, ਠੀਕ ਹੈ।
ਇਹ ਦੁੱਧ ਜ਼ਿਆਦਾ ਵਧਾ ਦੂ ਮੱਝਾਂ ਦੇ ਵਿੱਚ।
ਠੀਕ ਹੈ।
ਠੀਕ ਹੈ, ਇਹ ਦੁੱਧ ਫੈਟ ਦੋਨਾਂ ਤੇ ਕੰਮ ਕਰੂਗਾ।
ਠੀਕ ਹੈ। ਇਹਦਾ ਰੇਟ ਕਿੰਨਾ ਕਹਿੰਦੇ ਹੋ ਤੁਸੀਂ 8000 ਦਾ?
16 10।
ਇਹਦਾ 1680 ਰੁਪਏ ਬੈਗ ਦਾ, 1610 ਰੁਪਏ ਬੈਗ ਦਾ ਥੈਲਾ ਰੇਟ ਹੈ ਇਹਦਾ।
ਹਾਂਜੀ, ਇਹ 15 17 ਦਾ।
ਇਹ 1570 ਬੈਗ ਦਾ, ਠੀਕ ਹੈ।
ਇਹ 8 10,000 ਨੰਬਰ ਆ ਵੀਰੇ, ਗੱਟਾ ਬਦਲਿਆ ਇੱਥੇ ਹੋਰ ਆ।
ਹਾਂਜੀ।
ਇਹਦਾ ਮੰਨ ਕੇ ਚੱਲੋ 1850 ਰੇਟ ਆ। ਇਹ ਮੱਕੀ ਦੇ ਅਚਾਰ ਨਾਲ ਹੀ ਪੈਣੀ, ਕੱਲੀ ਨਾ ਕੋਈ ਵੀ ਪਾ ਲਈ।
ਮੱਕੀ ਦੇ ਅਚਾਰ ਨਾਲ ਹੀ ਪੈਣੀ। ਠੀਕ ਹੈ। ਇਹ ਕੀ ਗੱਲ ਵੀਰੇ, ਕਿਉਂ ਨਹੀਂ ਪਾਉਣੀ ਚਾਹੀਦੀ ਵੀ?
ਇਹ ਮੱਕੀ ਦੇ ਨਾਲ 16 ਦਾ, ਇਹ ਮੱਕੀ ਦੇ ਨਾਲ ਹੀ ਬੈਲੈਂਸ ਕੀਤੀ ਹੋਈ ਹੈ।
ਠੀਕ ਹੈ, ਠੀਕ।
1580 ਨਾਲ ਮਿਲਦੀ।
ਹਾਂਜੀ, ਮੈਂ ਦੱਸ ਦੂੰ ਵੀਰੇ, ਇਹ ਮੱਕੀ ਦੇ ਅਚਾਰ ਨਾਲ ਹੀ ਬੈਲੈਂਸ ਕੀਤੀ ਹੋਈ, ਐਨਰਜੀ ਤੇ ਪ੍ਰੋਟੀਨ ਦਾ ਕੰਬੀਨੇਸ਼ਨ ਆ ਬਾਈ।
ਠੀਕ ਹੈ ਵੀਰੇ। ਠੀਕ ਹੈ, ਠੀਕ ਹੈ ਵੀਰੇ।
ਕੋਈ ਨਾ ਦੇਖ ਲਓ, ਕੋਈ ਨਾ ਮੂੰਹ ਵੀਡੀਓ ਬਣਾ ਲਓ, ਕੋਈ ਚੱਕਰ ਨਹੀਂ।
ਵੀਰੇ, ਸੂਣ ਤੋਂ 20-25 ਦਿਨ ਪਹਿਲਾਂ
ਕੋਈ ਨਾ, ਕੋਈ ਨਾ।
ਹਾਂਜੀ ਹਾਂਜੀ,
ਮੱਝ ਨੂੰ ਕਿਹੜੀ ਪਊਗੀ? ਸੂਣ ਤੋਂ ਮੈਂ ਨੂੰ ਪਹਿਲਾਂ ਕਿਹੜੀ ਪਊਗੀ? 25 ਦਿਨ ਰਹਿ
ਟ੍ਰਾਂਜੀਸ਼ਨ ਮਿਕਸ ਪੈਣੀ।
ਠੀਕ ਹੈ ਵੀਰੇ, ਓਕੇ।
ਇੱਕ ਐਨਰਜੀ ਨੰਬਰ ਲਿਖਾ ਦਿਓ ਬਈ ਆਪਣਾ
ਆਹ ਜਿਹੜੀ ਆ ਪਲੱਸ ਆਈ ਆ, ਜਿਹੜੀ ਪਲੱਸ ਆਈ ਆ ਵੀਰੇ ਆ।
ਠੀਕ ਹੈ, ਲਿਖ ਲਓ ਵੀਰੇ, ਨੰਬਰ ਲਿਖ ਲਓ, ਕੋਈ ਚੱਕਰ ਨਹੀਂ।
ਇੱਕ, ਬਸ ਮਿੰਟ, ਇੱਕ ਮਿੰਟ।
99140
ਹਾਂਜੀ,
98302।
ਕੀ ਨਾਮ ਹੈ ਜੀ?
ਮਨਪ੍ਰੀਤ ਸਿੰਘ ਵੀਰੇ।
ਪਿੰਡ ਜੀ?
ਘਨੌਰ ਕਲਾਂ।
ਘਨੌਰ
ਕਲਾਂ।
ਜ਼ਿਲ੍ਹਾ ਜੀ?
ਸੰਗਰੂਰ।
ਤੁਹਾਡੇ ਕੀ ਰੇਟ ਮਿਲਦੀ ਹੈ ਬਾਈ?
ਬਸ ਇਹੀ ਰੇਟ ਚੱਲਦਾ ਵੀਰੇ।
ਠੀਕ ਆ, ਠੀਕ ਆ ਬਾਈ ਫਿਰ ਤਾਂ ਠੀਕ।
ਠੀਕ। ਕੋਈ ਕਾਰਡ ਵਗੈਰਾ ਤੁਹਾਡਾ ਯਾਰ, ਕੋਈ ਨੰਬਰ ਕੋਈ ਕੰਪਨੀ ਦਾ ਦੇ ਦਿਓ ਯਾਰ, ਕੋਈ ਸਿੱਧੀ ਗੱਲਬਾਤ ਹੋ ਜਾਂਦੀ ਚੱਲ।
ਕਾਰਡ ਠੀਕ ਆ ਬਾਈ, ਆਹ ਨੰਬਰ ਹੈ ਜੀ।
ਓਕੇ ਵੀਰੇ, ਧੰਨਵਾਦ।
ਪਸ਼ੂ ਕਿੰਨੇ ਆਪਣੇ ਕੋਲ?
ਪਸ਼ੂ ਹੈਗੇ ਆ ਵੀਰੇ 14-15 ਪਸ਼ੂ।
ਠੀਕ ਹੈ ਜੀ। ਕਿਹੜੀ ਫੀਡ ਪੈਂਦੀ ਆ ਤੁਹਾਡੇ?
ਫੀਡ ਤਾਂ ਇਸ ਟਾਈਮ ਦਾ ਵੀਰੇ ਦੂਸਰੀ ਕੱਚੀ ਫੀਡ ਪਾਉਣੇ ਆ, ਮਤਲਬ ਤਿਆਰ ਕਰਾ ਕੇ।
ਠੀਕ ਹੈ, ਠੀਕ ਹੈ ਬਾਈ।
ਠੀਕ ਆ ਵੀਰੇ, ਧੰਨਵਾਦ।
ਕੱਚੀ ਫੀਡ ਦਾ ਜਿਵੇਂ ਮੰਨ ਲਓ ਆਪਾਂ ਕੋਈ ਫਾਰਮੂਲਾ ਵਗੈਰਾ ਟੈਸਟ ਕਰਾਉਣਾ ਨਾ,
ਹਾਂ, ਉਹ ਤਿਆਰ ਕੰਮ ਫੈਕਟਰੀ ਚ ਕਰਾ ਕੇ ਫੇਰ ਬਣਾਉਣੇ ਆ।
ਮੰਨ ਲਓ ਤਿਆਰ ਕਰਕੇ ਨਾ ਆਪਾਂ ਨੂੰ ਕੀ ਪ੍ਰੋਟੀਨ ਆ, ਕੀ ਫੈਟ ਆ, ਉਹ ਕੰਪਨੀ ਤੋਂ ਚੈੱਕ ਕਰਾ ਸਕਦੇ।
ਠੀਕ ਆ ਵੀਰੇ, ਠੀਕ।
ਓਕੇ ਬਾਈ, ਧੰਨਵਾਦ।
ਓਕੇ ਵੀਰੇ। ਲਓ ਤੁਹਾਨੂੰ ਬੈਗ ਦਿਖਾਉਣੇ ਆ ਕਿਹੜੇ ਕਿਹੜੇ ਨੇ। ਆਹ ਕਾਰਗਿਲ 8000 ਤੇ ਆਹ ਆ ਗਈ 10,000। ਇਹ ਦੋਨੇ ਮਿਲਕਿੰਗ ਵਾਸਤੇ ਹੀ ਨੇ ਪਸ਼ੂ ਦੇ ਸੂਏ ਤੋਂ ਬਾਅਦ, ਆਹ ਸੂਣ ਤੋਂ ਪਹਿਲਾਂ। ਉਹ ਆ ਗਏ ਜੀ ਬਾਹਰ, ਆਪਾਂ ਦਿਖਾਉਣੇ ਆ ਸਾਨੂੰ ਸਟਾਲਾਂ ਤੇ ਕੀ ਕੁਛ ਆ ਪਸ਼ੂਆਂ ਦੀ ਸਿਹਤ ਸੰਭਾਲ ਹੈਲਥ ਵਾਸਤੇ। ਦਿਖਾਉਣੇ ਆ ਤੁਹਾਨੂੰ ਸਟਾਲ 'ਤੇ ਕੀ ਕੁਛ ਆ। ਪੇਟ ਠੀਕ ਪਸ਼ੂ ਦਾ ਹੁੰਦਾ ਕਿਵੇਂ ਆ, ਪਸ਼ੂ ਦਾ ਮਤਲਬ ਕੁੱਖ।
ये देखो रेजिन में वो किए हुए है।
ਦਿਖਾਉਣਾ ਘੁੰਮ ਫਿਰ ਕੇ ਪਸ਼ੂਆਂ ਬਾਰੇ ਸਾਰਾ ਕੁਛ। ਗੁਰੂ ਅੰਗਦ ਦੇਵ ਜੀ ਯੂਨੀਵਰਸਿਟੀ। ਇੱਧਰ ਤੁਹਾਨੂੰ ਪਸ਼ੂ ਵੀ ਦਿਖਾਉਣੇ ਆ, ਪਸ਼ੂ ਵੀ ਆਏ ਹੋਏ ਨੇ ਇੱਥੇ। ਹਾਂਜੀ, ਪੂਰੇ ਵਧੀਆ ਸਾਇੰਸ। ਤੇ ਝੋਟੇ, ਮੋਹਰਾ ਨਸਲ ਦਾ ਝੋਟਾ। ਆਹ ਦੇਖੋ ਜੀ, ਮਾਂ ਦੇ ਸੂਏ ਦਾ ਇਹਦਾ ਦੁੱਧ ਹੈਗਾ ਘੱਟੋ ਘੱਟ 4824 ਕਿੱਲੋ। ਮੋਹਰਾ ਨਸਲ ਦਾ ਝੋਟਾ। ਤੇਰਾ ਹੈਗਾ ਮੋਹਰਾ ਨਸਲ ਦੀ ਮੱਝ ਜੀ। ਉਸ ਤੋਂ ਅੱਗੇ ਤੁਹਾਨੂੰ ਕਰਾਉਣੇ ਆ ਦਰਸ਼ਨ ਮੋਹਰਾ ਨਸਲ ਦੀ। ਇਹਦਾ ਇੱਕ ਸੂਏ ਦਾ ਦੁੱਧ ਹੈਗਾ 14,815 ਕਿੱਲੋ। ਇੱਕ ਦਿਨ ਦਾ ਵੱਧ ਤੋਂ ਵੱਧ 28 ਕਿੱਲੋ। 300 ਦਿਨਾਂ ਦੀ ਔਸਤ ਕੱਢ ਕੇ 16 ਲੀਟਰ ਦੇ ਹਿਸਾਬ ਨਾਲ 16 ਕਿੱਲੋ ਨਿਕਲਦੀ ਆ।
ਉਸ ਤੋਂ ਬਾਅਦ ਅੱਗੇ ਤੁਹਾਨੂੰ ਨੀਲੀ ਰਾਵੀ, ਨੀਲੀ ਰਾਵੀ ਨਸਲ ਦਾ ਝੋਟਾ ਜੀ, ਸਾਨ ਨੇ ਜੀ ਇਹ। ਇਹ ਮਾਂ ਦੇ ਸੂਏ ਦਾ ਦੁੱਧ 4247 ਕਿਲੋ। ਨੀਲੀ ਰਾਵੀ ਨਸਲ ਆ ਗਈ ਜੀ ਅੱਗੇ। ਪੰਜਾਬ ਪਾਕਿਸਤਾਨ। ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਇਹਦਾ 18.5 ਕਿਲੋ, ਛੇਵੇਂ ਸੂਏ ਦਾ ਜੀ। ਉਸ ਤੋਂ ਬਾਅਦ ਆ ਗਿਆ ਦੋ ਗਾਲਾ ਸਾਨ ਐਚ। ਇਹ ਮਾਂ ਦੇ ਸੂਏ ਦਾ ਦੁੱਧ ਹੈਗਾ 9700 ਕਿਲੋ ਜੀ। ਸਰਦਾਰ ਸਿੰਘ ਸੱਦਰਪੁਰਾ ਸਤਲੁਜ ਫਾਰਮ ਵਾਲਿਆਂ ਦਾ ਹੀ ਆ ਇਹ। ਉਸ ਤੋਂ ਬਾਅਦ ਦੋਗਲੀ ਨਸਲ ਦੀ ਗਾਂ ਆ ਗਈ ਜੀ। ਪਹਿਲੇ ਸੂਏ ਤੇ ਦਿਨ ਦਾ ਇੱਕ ਦਿਨ ਦਾ ਦੁੱਧ ਹੈਗਾ ਵੱਧ ਤੋਂ ਵੱਧ 36.5 ਲੀਟਰ, 37 ਲੀਟਰ 600 ਗ੍ਰਾਮ। ਜਰਸੀ ਨਸਲ ਦੀ ਆ ਗਈ ਜੀ। ਇਹਦੇ ਹੈਗਾ ਸੂਏ ਦਾ ਦੁੱਧ 4773 ਕੇਜੀ ਕਿਲੋ। ਇੱਕ ਦਿਨ ਦਾ ਇਹਦਾ ਦੁੱਧ ਹੈਗਾ ਗਾ 27 ਕਿਲੋ ਜੀ।
ਬਸ ਇੱਥੋਂ ਚੱਕ ਦੇ ਫੱਟੇ।
ਉਸ ਤੋਂ ਬਾਅਦ ਜਰਸੀ ਨਸਲ ਆ ਗਈ ਜੀ। ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਇਹਦਾ ਵੀ ਹੈਗਾ 30 ਲੀਟਰ 300 ਗ੍ਰਾਮ, ਜਰਸੀ ਨਸਲ। ਸਾਰਿਆਂ ਦੀ ਹਰੇਕ ਦੀ ਆਪਣੀ ਡਿਟੇਲ ਦਿੱਤੀ ਹੋਈ ਹੈ ਜੀ। ਭੇਡਾਂ ਬੱਕਰੀਆਂ ਸਾਰੀਆਂ ਆ ਗਈ, ਸੁਧਰੀ ਨਸਲ ਦੀ ਬੱਕਰੀਆਂ ਵੀ 5 ਲੀਟਰ ਦੁੱਧ ਦਿੰਦੀ ਆ। ਬਾਕੀ ਘੁੰਮ ਫਿਰ ਕੇ ਤੁਹਾਨੂੰ ਆਲੇ ਦੁਆਲੇ ਸਾਰੇ ਦਿਖਾਉਣੇ ਆ। ਕੁੱਕੜ ਰੱਖੇ ਹੋਏ ਆ ਵਿੱਚ ਹੀ, ਕਿਹੜੀ ਕਿਹੜੀ ਨਸਲ ਦੇ ਆ ਵੀ। ਪਸ਼ੂ ਪਾਲਕ ਮੇਲਾ ਜੀ ਲੁਧਿਆਣਾ, ਪੰਜਾਬ ਯੂਨੀਵਰਸਿਟੀ, 14-15 ਮਾਰਚ।
ਵੇਖੀ ਜਦੋਂ ਤੂੰ ਆਪਾਂ ਕਰ ਲਈ ਨਾ ਖੇਤੀ।
ਆ ਗਈ ਜੀ ਹੁਣ ਤੋਂ ਬਾਅਦ ਤੋਂ ਪੈਦਾ ਹੋਈ ਸਾਹੀਵਾਲ। ਇਹ ਵੀ ਦੋ ਨੇ। HF ਆ ਗਈ ਜੀ ਨਸਲ ਦੀ, HF ਦੀਆਂ ਬੱਸੀਆਂ ਨੀਚੇ ਬੈਠੀਆਂ ਨੇ ਉਹ। ਤੇ ਇਹ ਆ ਗਈ ਜੀ ਨੀਲੀ ਰਾਵੀ ਨਸਲ ਦੀਆਂ ਝੋਟੀਆਂ ਸਾਰੀਆਂ।
ਉਧਰ ਬਰੀਡ ਖੜੇ ਆ ਜੀ। ਪਰਲੇ ਪਾਸੇ ਤੁਹਾਨੂੰ ਦਿਖਾਏ ਆ ਵੀ ਕਿੰਨੇ ਕਿੰਨੇ ਕਿੱਲੋ ਵਾਲੇ ਦੁੱਧ ਵਾਲੇ ਇਹਨਾਂ ਨੇ ਮਾਵਾਂ ਨੇ। ਉਹ ਚੱਡੇ ਦੇਖੋ ਗਾਵਾਂ ਦੇ, ਪੂਰੇ ਵਧੀਆ ਬਰੀਡ ਨੇ ਜੀ। ਇਸ ਤੋਂ ਬਾਅਦ ਇੱਧਰ ਦਵਾਈਆਂ ਵਾਲੀਆਂ ਫੇਰ ਦੁਕਾਨਾਂ ਆ ਗਈਆਂ ਜੀ, ਜਿੰਨੀਆਂ ਅਲੱਗ-ਅਲੱਗ ਤੋਂ। ਮੱਛੀ ਪਾਲਕ ਆ ਗਿਆ ਤੇ ਕੁੱਕੜ ਪਾਲਣ ਵਾਲੇ ਸਾਰੇ, ਪਸ਼ੂ ਪਾਲਣਾ, ਸਾਰੇ ਤਰ੍ਹਾਂ ਦੀਆਂ ਇੱਥੇ ਹੀ ਸਟਾਲਾਂ ਨੇ। ਤੇ ਆਪਣਾ ਅਲੱਗ-ਅਲੱਗ ਸਾਰੇ ਦੱਸ ਰਿਹਾ ਵੀ ਕੀ 'ਚ ਮੰਨ ਲਓ ਕਿਹੜੀ ਫੀਡ 'ਚ ਜ਼ਿਆਦਾ, ਕੀ 'ਚ ਪ੍ਰੋਟੀਨ ਜ਼ਿਆਦਾ, ਕੀ 'ਚ ਘੱਟ ਹੈ, ਕਿਹੜੀ ਫੀਡ ਵਰਤਣੀ ਚਾਹੀਦੀ ਆ, ਕਿੰਨੀ ਗੁਣਵੱਤਾ ਚਾਹੀਦੀ ਆ। ਪਸ਼ੂ ਪਾਲਣਾ ਪੰਜਾਬ ਸਰਕਾਰ ਵਿਭਾਗ, ਮਤਲਬ ਕੋਈ ਵੀ ਆਪਾਂ ਇਹਨਾਂ ਤੋਂ ਕਿਸੇ ਤਰ੍ਹਾਂ ਦੀ ਸਲਾਹ ਲੈਣੀ ਆ, ਕੋਈ ਫਾਰਮ ਜਿਵੇਂ ਅਲੱਗ-ਅਲੱਗ ਆਉਂਦੇ ਵੀ ਕੋਈ ਕਹਿੰਦੇ ਨੇ ਵੀ ਸ਼ੈੱਡ ਪਾਉਣੇ ਹੈਗੇ, ਉਹਦੇ ਵਾਸਤੇ ਸਾਨੂੰ ਕਿੰਨੀ ਸਬਸਿਡੀ ਆਉਂਦੀ ਆ, ਕਿੰਨੇ ਲੋਨ ਵਗੈਰਾ ਪਾਸ ਹੁੰਦਾ, ਸਾਰਾ ਇਹਨਾਂ ਤੋਂ ਪਤਾ ਲੱਗ ਜਾਂਦਾ। ਉਸ ਤੋਂ ਬਾਅਦ ਆ ਮੱਛੀ ਪਾਲਣ ਵਿਭਾਗ, ਮੱਛੀ ਬਾਰੇ ਪਾਲਣ ਦੇ ਬਾਰੇ ਵੀ ਕਿੰਨੀ ਸਾਨੂੰ ਸਬਸਿਡੀ ਮਿਲਣੀ ਇਹਨਾਂ 'ਤੇ, ਕਿੰਨਾ ਸਾਡਾ ਖਰਚਾ ਆਉਣਾ, ਕਿੰਨਾ ਸਾਨੂੰ A to Z ਮਤਲਬ ਸਾਰਾ ਕੁਛ ਸਮਝਾਉਂਦੇ ਆ। ਪੰਜਾਬ ਡੈਰੀ ਵਿਕਾਸ ਇਹਦੇ ਵੱਲੋਂ ਵੀ ਸਾਰਾ ਕੁਝ ਦੱਸਿਆ ਜਾਂਦਾ ਵੀ ਕਿੰਨਾ ਸਾਡਾ ਖਰਚਾ ਆਉਣਾ ਫਾਰਮ 'ਤੇ, ਕਿੰਨੀ ਸਾਨੂੰ ਸਬਸਿਡੀ ਮਿਲਣੀ ਆ, ਕੀ ਕੁਛ ਕਰਕੇ ਕੀ ਫਾਰਮ ਭਰਨੇ ਪੈਣਗੇ ਸਾਨੂੰ। ਮਤਲਬ ਸਰਕਾਰ ਦੀਆਂ ਸਾਰੀਆਂ ਸਹੂਲਤਾਂ ਬਾਰੇ ਇਹਨਾਂ ਦੇ ਅੰਦਰ ਦੱਸਿਆ ਜਾਂਦਾ।